ਐਡੇ ਐਡੇ ਡਾਹਣੇ ਵੱਢਣੇ ਯਾਰ, ਦੱਸ, ਇਹ ਕੋਈ ਡਾਹਣੀਆਂ ਨੇ? ਤੁਸੀਂ ਡਾਹਣੀਆਂ ਵੱਢਦੇ ਹੋ।
ਉਹ ਦੇਖੋ, ਉੱਥੇ ਢਾਲਾ ਲਾਇਆ ਵਾ, ਉੱਥੇ ਬਾਹਲੇ ਮੋਟੇ ਹੈਗੇ।
ਹੈਂ?
ਉਹ ਉੱਥੇ ਢਾਲਾ ਲਾਇਆ ਵਾ, ਉੱਥੇ ਬਹੁਤ ਮੋਟੇ ਪਏ ਆ।
ਕਿੱਧਰਲੇ ਪਾਸੇ?
ਆਹ ਦੇ ਸਾਹਮਣੇ ਮੈਂ ਚੱਕੇ ਨੇ।
ਇਹ ਤਾਂ ਵੱਢੇ ਪਏ ਆ ਬੱਕਰੀਆਂ ਵਾਲਿਆਂ ਦੇ, ਕਹਿੰਦਾ ਵੱਡੇ ਵੱਡੇ ਲਾਹੇ ਪਏ ਆ। ਆਹ ਲੈ, ਆਹ ਦੇਖੋ ਕਿੱਡੇ ਕਿੱਡੇ ਡਾਹਣੇ ਆ ਯਾਰ। ਕੋਈ ਮਾੜੀ ਮੋਟੀ ਸ਼ਰਮ ਨੂੰ ਡਾਹਣੀਆਂ ਵੱਢ ਲਓ ਯਾਰ, ਤੁਸੀਂ ਵੱਡੇ ਵੱਡੇ ਡਾਹਣੇ ਲਾਹ ਲਾਹ ਸਿੱਟੀ ਜਾਂਦੇ ਐਡੇ ਐਡੇ ਤੂਤਾਂ ਤੋਂ ਯਾਰ, ਜਾਂ ਕਿਸੇ ਵੀ ਦਰਖਤ ਤੋਂ ਯਾਰ। ਹੈਂ? ਅੱਜ ਮੈਂ ਜਿਹੜਾ ਵੀ ਬੱਕਰੀਆਂ ਵਾਲਾ ਇੱਥੇ ਫਿਰਦਾ ਹੋਇਆ, ਮੈਂ ਦੇਖਿਓ ਉਹਦੀ ਧੌੜੀ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ, ਠੀਕ ਠਾਕ ਹੋ? ਤੇ ਮੈਂ ਨਾ ਸਾਡੇ ਪਿੰਡ ਇੱਧਰ ਸੀ ਇਦਾਂ ਦੀ ਜਗ੍ਹਾ, ਉੱਥੇ ਮੱਥਾ ਟੇਕਣ ਜਾਂਦਾ ਸੀ। ਤੇ ਨਾ ਮੈਂ ਇੱਕ ਬਜ਼ੁਰਗ ਨੂੰ ਦੇਖਿਆ, ਉਹ ਚੱਲ ਉਹਦਾ ਹੁਣ ਉਹਨੇ ਚੱਕਣੀ ਆ ਵਿਚਾਰੇ ਨੇ, ਹਨਾ, ਤੇ ਕਿਉਂ ਵੱਢ ਕੇ ਜਾ ਵੜਦੇ ਆ। ਬੱਕਰੀਆਂ ਵਾਲਿਆਂ ਵੀਰਾਂ ਨੂੰ ਇੱਕ ਬੇਨਤੀ ਆ ਭਰਾਵੋ, ਸਾਰਿਆਂ ਨੂੰ ਹੀ, ਕਿਉਂਕਿ ਇਹ ਐਡੇ ਐਡੇ ਕਰਨੇ, ਹਨਾ, ਦੇਖੋ ਆਹ ਕਿੱਡੇ ਕਿੱਡੇ ਟੰਬੇ ਤੁਸੀਂ ਯਾਰ ਵੱਢ ਦਿੰਦੇ ਹੋ। ਆਹ ਦੇਖੋ, ਹੈਂ, ਆਹ ਵੱਢਿਆ ਪਿਆ, ਆਹ ਦੇਖ ਲਓ ਕਿੱਡੇ ਕਿੱਡੇ ਡਾਹਣੀਆਂ ਯਾਰ, ਛੋਟੀਆਂ ਕੋਈ ਵੱਢ ਲਿਆ ਕਰੋ ਤੁਸੀਂ ਯਾਰ, ਮੁੱਚਰ ਲਾਹ ਲਾਹ ਸਿੱਟ ਦਿੰਦੇ ਹੋ। ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰੋ। ਨਹੀਂ ਇਹ ਮੈਂ ਵੀਡੀਓ ਪ੍ਰਸ਼ਾਸਨ ਤੱਕ ਮੈਂ ਸਾਰਿਆਂ ਨੂੰ ਉੱਥੇ ਦਿਖਾ ਕੇ ਆਉਂਗਾ ਜਾ ਕੇ, ਜੰਗਲਾਤ ਮਹਿਕਮੇ ਵਾਲਿਆਂ ਨੂੰ। ਜੇ ਤੁਸੀਂ ਵੱਡਾ ਡਾਹਣਾ ਹੁਣ ਵੱਢਦਾ ਦੇਖ ਲਿਆ ਤਾਂ ਦੇਖ ਲਓ ਯਾਰ, ਆਹ ਕੋਈ ਗੱਲ ਥੋੜੀ ਆ। ਲੈ ਉਹ ਦੇਖੋ ਕਿੱਡੇ ਕਿੱਡੇ ਡਾਹਣੇ ਤੁਸੀਂ ਯਾਰ ਵਿੱਚ, ਜੇ ਅਗਲਾ ਨਹੀਂ ਆਉਂਦਾ ਤੁਸੀਂ ਲਾਹ ਲਾਹ ਸਿੱਟੀ ਜਾਂਦੇ ਹੋ ਯਾਰ, ਹੈਂ। ਕੋਈ ਮਾੜੀ ਮੋਟੀ ਸ਼ਰਮ ਤਾਂ ਮੰਨੋ ਯਾਰ ਤੁਸੀਂ ਆਪਦੇ। ਚੱਲ ਠੀਕ ਆ, ਤੁਸੀਂ ਪੈਸਾ ਕਮਾਉਂਦੇ ਹੋ, ਕੋਈ ਇਹ ਥੋੜੀ ਆ ਵੀ ਤੁਸੀਂ ਨਹੀਂ ਪੈਸਾ ਕਮਾਉਂਦੇ, ਤੁਹਾਨੂੰ ਕੋਈ ਰੋਕਦਾ ਨਹੀਂਗਾ। ਤਾਂ ਤੁਸੀਂ ਆਪਦੀ ਐਡੇ ਐਡੇ ਡਾਹਣੇ ਤੁਸੀਂ ਵੱਢ ਵੱਢ ਸਿੱਟਣੇ ਆ। ਦੇਖੋ ਕਿੱਡੇ ਕਿੱਡੇ ਆ ਯਾਰ, ਪਰੇ ਦੀ ਹੋ ਕੇ ਦਿਖਾਉਣਾ ਤੁਹਾਨੂੰ। ਇਹ ਤਾਂ ਕੋਈ ਵਿਚਾਰਾ ਗਰੀਬ ਬੰਦਾ ਇੱਥੋਂ ਵੱਢੀ ਜਾਂਦਾ ਸੀ। ਮੈਂ ਕਿਹਾ ਯਾਰ ਐਡੇ ਐਡੇ ਡਾਹਣੇ ਕਾਹਨੂੰ ਵੱਢਦਾ ਬਾਈ ਤੂੰ? ਕਹਿੰਦਾ ਯਾਰ ਇਹ ਤਾਂ ਵੱਢੇ ਪਏ ਆ ਬੱਕਰੀਆਂ ਵਾਲਿਆਂ ਦੇ, ਕਹਿੰਦਾ ਵੱਡੇ ਵੱਡੇ ਲਾਹੇ ਪਏ ਆ। ਆਹ ਲੈ, ਆਹ ਦੇਖੋ ਕਿੱਡੇ ਕਿੱਡੇ ਡਾਹਣੇ ਆ ਯਾਰ। ਕੋਈ ਮਾੜੀ ਮੋਟੀ ਸ਼ਰਮ ਨੂੰ ਡਾਹਣੀਆਂ ਵੱਢ ਲਓ ਯਾਰ, ਤੁਸੀਂ ਵੱਡੇ ਵੱਡੇ ਡਾਹਣੇ ਲਾਹ ਲਾਹ ਸਿੱਟੀ ਜਾਂਦੇ ਐਡੇ ਐਡੇ ਤੂਤਾਂ ਤੋਂ ਯਾਰ, ਜਾਂ ਕਿਸੇ ਵੀ ਦਰਖਤ ਤੋਂ ਯਾਰ, ਹੈਂ। ਅੱਜ ਮੈਂ ਜਿਹੜਾ ਵੀ ਬੱਕਰੀਆਂ ਵਾਲਾ ਇੱਥੇ ਫਿਰਦਾ ਹੋਇਆ, ਮੈਂ ਦੇਖਿਓ ਉਹਦੀ ਧੌੜੀ ਲਾਹੁੰਦਾ। ਆਹ ਲੈ ਬਾਈ, ਸ਼ਰਮ ਨੂੰ ਹੱਥ ਮਾਰੋ, ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰੋ। ਲੈ ਆਹ ਦੇਖੋ ਬਾਈ, ਕਿੱਡੇ ਕਿੱਡੇ ਡਾਹਣੇ ਆ ਯਾਰ। ਇਹ ਕੋਈ ਗੱਲ ਆ ਯਾਰ ਤੁਹਾਡੀ ਕੋਈ? ਪਤੰਦਰੋ, ਤੁਸੀਂ ਮਾੜੀਆਂ ਮੋਟੀਆਂ ਚੱਲ ਡਾਹਣੀਆਂ ਜਿਹੜੀਆਂ ਤੁਸੀਂ ਥੱਲੇ ਲੱਗਦੀਆਂ ਲੁਗਦੀਆਂ, ਤੁਸੀਂ ਉਹ ਵੱਢ ਲਓ ਮੈਲ ਦੇ ਵਿੱਚੋਂ। ਤੁਸੀਂ ਪਤੰਦਰੋ ਆਹ ਤਾਂ ਨਾ ਕੰਮ ਕਰੋ ਯਾਰ। ਲੈ ਉਹ ਤੁਹਾਡੀ ਭੈਣ ਨੂੰ ਯਾਰ, ਆਹ ਤਾਂ ਤੁਹਾਡਾ ਜਮਾਂ ਨਾ ਤੁਹਾਡੀ ਸ਼ਰਮ ਲਾਹੀ ਪਈ ਆ। ਤੇ ਬਾਈ ਬਣ ਕੇ ਨਾ ਇਹ ਵੀਡੀਓ ਇਹਨਾਂ ਤੱਕ ਜ਼ਰੂਰ ਪਹੁੰਚਦੀ ਕਰਿਓ, ਬੱਕਰੀਆਂ ਵਾਲਿਆਂ ਤੱਕ, ਵੀ ਜਿਹੜੇ ਵੀਰ ਭਰਾ ਆਹ ਮੈਲ ਦੇ ਵਿੱਚ ਜਾਂ ਕਿਸੇ ਪਾਸੇ ਚਰਾਂਦ 'ਚ ਜਾਂਦੇ ਨੇ ਤੇ ਇਹ ਡਾਹਣੇ ਏਡੇ ਏਡੇ ਨਾ ਵੱਢਣ। ਕਿਉਂ ਯਾਰ, ਮਸਾਂ ਤਾਂ ਪਲਦੇ ਨੇ ਦਰਖਤ, ਅੱਗੇ ਨਹੀਂ ਹੈਗੇ ਆਪਣੇ ਇੱਥੇ। ਹੁਣ ਜਗ੍ਹਾ ਸੁੱਕੀ ਪਈ ਆ। ਇਹ ਮਸਾਂ ਤਾਂ ਦਰਖਤ ਹੁੰਦੇ ਨੇ ਇੱਥੇ, ਜਿਹੜੇ ਹੁੰਦੇ ਨੇ ਤੁਸੀਂ ਚੱਕ ਜਾਂਦੇ ਹੋ ਪਤੰਦਰੋ। ਐਂ ਤਾਂ ਨਾ ਕਰਿਆ ਕਰੋ ਯਾਰ। ਮੈਂ ਤਾਂ ਉਹ ਬੰਦਾ ਵਿਚਾਰਾ ਖੜਾ ਸੀ, ਮੈਂ ਉਹਨੂੰ ਕਹਿਣ ਲੱਗ ਗਿਆ ਯਾਰ, ਮੈਂ ਕਿਹਾ ਯਾਰ ਐਂ ਕਰਕੇ ਬਾਈ ਤੂੰ ਵੱਡੇ ਵੱਡੇ ਡਾਹਣੇ ਕਾਹਤੋਂ ਵੱਢਦਾ? ਕਹਿੰਦਾ ਯਾਰ ਬਾਈ ਮੈਂ ਤਾਂ ਵੱਢੇ ਨਹੀਂ, ਕਹਿੰਦਾ ਯਾਰ ਇਹ ਤਾਂ ਪਹਿਲਾਂ ਬੱਕਰੀਆਂ ਵਾਲਿਆਂ ਦੇ ਵੱਢੇ ਪਏ ਆ।
ਹੁਣ ਜਦੋਂ ਵੱਢੇ ਪਿਆ, ਇਹ ਤਾਂ ਗਰੀਬ ਬੰਦਾ ਲੈ ਕੇ ਹੀ ਜਾਊਗਾ, ਇੱਥੇ ਪਏ ਪਏ ਵੀ ਖਰਾਬ ਹੋਣੇ ਆ। ਪਰ ਜਿਹੜੀਆਂ ਆਹ ਚੀਜ਼ਾਂ ਨੇ, ਜਿਹੜੀਆਂ ਇਹ ਵੱਢਦੇ ਨੇ, ਇਹ ਇਹਨਾਂ ਨੂੰ ਥੋੜੀ ਸ਼ਰਮ ਚਾਹੀਦੀ ਆ ਵੀ ਯਾਰ ਤੁਸੀਂ ਨਾ ਵੱਢੋ ਐਡੇ ਐਡੇ ਡਾਹਣੇ। ਦੇਖੋ ਲੈ ਕਿੱਡੇ ਕਿੱਡੇ ਮੋਟੇ ਡਾਹਣੇ ਆ ਵੀ ਐਡੀ ਦਾ। ਇਹ ਆਪ ਵਿਚਾਰਾ ਕਹਿੰਦਾ, ਕਹਿੰਦਾ ਯਾਰ ਐਡੇ ਐਡੇ ਤਾਂ ਸ਼ਰਮ ਆਉਣੀ ਚਾਹੀਦੀ ਆ। ਆਹ ਦੇਖ ਲਓ, ਐਡੇ ਐਡੇ ਡਾਹਣੇ ਵੱਢਣੇ ਯਾਰ, ਦੱਸ ਇਹ ਕੋਈ ਡਾਹਣੀਆਂ ਨੇ? ਤੁਸੀਂ ਡਾਹਣੀਆਂ ਵੱਢਦੇ ਹੋ।
ਉਹ ਦੇਖੋ, ਉੱਥੇ ਢਾਲਾ ਲਾਇਆ ਵਾ, ਉੱਥੇ ਬਾਹਲੇ ਮੋਟੇ ਹੈਗੇ ਉੱਥੇ।
ਹੈਂ?
ਢਾਲਾ, ਉਹ ਉੱਥੇ ਢਾਲਾ ਲਾਇਆ ਵਾ, ਉੱਥੇ ਬਹੁਤ ਮੋਟੇ ਪਏ ਆ।
ਕਿੱਧਰਲੇ ਪਾਸੇ?
ਆਹ ਦੇ ਸਾਹਮਣੇ ਮੈਂ ਚੱਕੇ ਨਹੀਂ, ਉੱਥੇ ਢਾਲਾ ਜਿਹਾ ਲਾਇਆ ਵਾ ਸੀਗਾ।
ਭੈਣ ਲੈ ਲੋਕ ਵੀ ਨਹੀਂ ਹਟਦੇ ਢਾਲੇ ਲਾਉਣੋਂ।
ਹੋਰ ਮੈਂ ਉੱਥੋਂ ਚੱਕ ਕੇ ਨਹੀਂ ਲਿਆਇਆ। ਆਹ ਦੇਖੋ ਇੱਥੇ ਢਾਲੇ ਦੇ।
ਹਾਏ ਓਏ ਭੈਣ ਦੰਦਰੋ, ਜੇ ਤੁਹਾਨੂੰ ਇਸੇ ਖਾਣ ਨੂੰ ਕੁਛ ਬੱਕਰੀਆਂ ਨੂੰ ਤੁਹਾਨੂੰ ਮਿਲਦਾ ਯਾਰ, ਤੁਸੀਂ ਮਾੜਾ ਮੋਟਾ ਦੇਖੋ ਯਾਰ, ਤੁਸੀਂ ਐਡੇ ਐਡੇ ਮੁੱਚਰ ਲਾਹ ਕੇ ਸਿੱਟ ਦਿੰਦੇ ਹੋ ਪਤੰਦਰੋ, ਹੈਂ। ਤੇ ਬੱਕਰੀਆਂ ਵਾਲਿਆਂ ਨੂੰ ਹੁੰਦਾ ਲਾਲਚ ਆ ਇਹ ਗੱਲ ਵੀ ਰੱਜ ਆ ਕੇ ਲੈ ਜਾਈਏ ਇੱਥੋਂ, ਇਹ ਫ੍ਰੀ ਦੇ ਵਿੱਚ ਰੱਜ ਕੇ ਚਲੀਆਂ ਜਾਂਦੀਆਂ। ਪਤੰਦਰੋ ਤੁਸੀਂ ਪੈਸੇ ਕਮਾਉਂਦੇ ਹੋ, ਤੁਹਾਡਾ ਕਿਹੜਾ ਕੋਈ ਉਹ ਹੁੰਦਾ ਹੈ? ਪਰ ਦਰਖਤ ਤਾਂ ਨਾ ਖਰਾਬ ਕਰੋ ਯਾਰ। ਲੈ ਆਹ ਦੇ, ਆਹ ਵੇਖ ਲਓ, ਐਡੇ ਐਡੇ ਯਾਰ ਤੂਤ ਆ, ਦੇਖ ਲਓ, 2-2 ਸਾਲ ਦੇ, ਸਾਲ ਸਾਲ ਦੇ ਵੱਡੇ ਤੂਤ ਤੁਸੀਂ ਖਰਾਬ ਕਰੀ ਜਾਂਦੇ ਹੋ। ਹੋ ਕਿੱਡਾ ਮੁੱਚਰ ਲਾਹ ਕੇ ਸਿੱਟਿਆ ਪਿਆ ਪਤੰਦਰੋ। ਮੇਰੀ ਆ ਸਾਡੇ ਪਿੰਡ ਵਾਲਿਆਂ ਨੂੰ ਵੀ ਬੇਨਤੀ ਆ, ਚਾਹੇ ਮੈਂ ਸਪੈਸ਼ਲ ਕਹਿ ਕੇ ਵੀ ਆਵਾਂ ਇਹਨਾਂ ਨੂੰ ਵੀ ਵੀਰ ਬਣ ਕੇ ਜੇ ਤੁਸੀਂ ਐਡੇ ਐਡੇ ਮੁੱਚਰ ਮੈਂ ਹੁਣ ਲਾਹੁੰਦੇ ਦੇਖ ਲਏ, ਚਾਹੇ ਤੁਸੀਂ ਸਾਡੇ ਪਿੰਡ ਦੇ ਹੋ, ਚਾਹੇ ਕਿਤੇ ਬਾਹਰ ਦੇ ਹੋ, ਮੈਂ ਤੁਹਾਡੀ ਪ੍ਰਸ਼ਾਸਨ ਕੋਲੇ ਸ਼ਿਕਾਇਤ ਕਰੂੰ ਜਾ ਕੇ। ਤੁਹਾਨੂੰ ਇੰਨੀ ਗੱਲ ਦੱਸਤੀ ਮੈਂ। ਸਾਰੇ ਬੱਕਰੀਆਂ ਵਾਲਿਆਂ ਨੂੰ ਬੇਨਤੀ ਆ ਮੇਰੀ ਹੱਥ ਜੋੜ ਕੇ ਵੀ ਜੇ ਮੈਂ ਹੁਣ ਡਾਹਣੇ ਦੇਖ ਲਏ, ਜਿੱਥੇ ਤੁਸੀਂ ਬੈਠੇ ਹੁੰਦੇ ਹੋ ਪਰਲੇ ਪਾਸੇ ਹੀ ਮੈਂ ਦੇਖ ਕੇ ਆਊਂ ਇੱਕ ਦਿਨ, ਜਿਹੜੀ ਤੁਸੀਂ ਉਹ ਪਰਲੀ ਸਾਈਡ ਬਹਿੰਦੇ ਹੋ। ਤੁਸੀਂ ਯਾਰ ਪਤੰਦਰੋ ਮਾੜੀ ਮੋਟੀ ਤਾਂ ਸ਼ਰਮ ਮੰਨੋ ਯਾਰ ਵੀ ਤੁਸੀਂ ਆਹ ਵੀ ਐਡੇ ਐਡੇ ਡਾਹਣੇ ਵੱਢੀ ਜਾਂਦੇ ਹੋ। ਕੋਈ ਨਹੀਂ ਬਾਈ, ਤੇਰਾ ਨਾਂ ਨਹੀਂ ਆਪਾਂ ਲੈਂਦੇ ਲੂੰਦੇ ਯਾਰ, ਆਪਾਂ ਨੂੰ ਤਾਂ ਕੀ ਲੋੜ ਆ ਇਹਦਾ। ਤੂੰ ਮੈਂ ਕੱਲ ਵੀ ਤੈਨੂੰ ਦੇਖਿਆ, ਮੈਂ ਕਿਤੇ ਕੱਲ ਵੀ ਤੂੰ ਕਿਤੇ ਤੂੰ ਵੱਢੀ ਜਾਂਦਾ ਵੀ ਊਂ ਵੱਢਦਾ।
ਹੁਣੇ ਦੇਖ ਕੇ ਆਉਣਾ, ਨਾਲ ਨਾਲ ਨਾ ਪਰੇ ਡੇਕ ਦੇ ਡੇਕਾਂ ਬਹੁਤ ਇੰਨੀਆਂ ਮੋਟੀਆਂ ਵੱਢ ਕੇ ਸਿੱਟੀਆਂ, ਉਧਰ ਸਾਈਕਲ ਨਹੀਂ ਜਾਂਦਾ ਕਰਕੇ।
ਪਰਲੀ ਸਾਈਡ?
ਹਾਂ, ਪਰਲੀ।
ਮੈਂ ਆਹ ਸਾਈਡ ਆ, ਪਰਲੀ ਸਾਈਡ ਉਧਰ ਜਾਣੀ ਰਾਹ ਹੈ ਨਹੀਂਗਾ, ਸਾਧਨ ਹੈ ਨਹੀਂ, ਮੈਂ ਉਧਰ ਵੀ ਦੇਖ ਕੇ ਆਉਂਗਾ। ਇਹ ਮੈਂ ਪ੍ਰਸ਼ਾਸਨ ਨੂੰ ਵੀਡੀਓ ਨਹੀਂ ਦੇ ਕੇ ਆਉਂਗਾ। ਤਾਂ ਦੇਖ ਲਓ ਬਾਈ, ਤੁਹਾਡੀ ਤੁਹਾਨੂੰ ਦੱਸਤਾ ਵੀ ਜੇ ਵੱਡੇ ਡਾਹਣੇ ਵੱਢਦੇ, ਤੁਹਾਡੀ ਸਾਰੀ ਨਿਗਾਹਸਾਨੀ ਰੱਖੂ ਮੈਂ। ਮਸਾਂ ਦਾ ਦਰਖਤ ਹੁੰਦੇ ਆ ਪਤੰਦਰੋ, ਤੁਸੀਂ ਰੱਬ ਹੋਰ ਤਾਂ ਹੀ ਤਾਂ ਕਹਿਰ ਕਰਦਾ ਬਾਈ।
ਹਾਂ, ਕਹਿਰ ਕਰਦਾ।
ਹੈਂ? ਫਿਰ ਕਹਿੰਦੇ ਰੱਬ ਮਾੜੀ ਕਰਦਾ। ਇਹ ਵੀ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆਪਾਂ ਜੱਟ ਜ਼ਿਮੀਂਦਾਰ ਨੂੰ ਕਹਿ ਦਿੰਦੇ ਆ ਨੁਕਸਾਨ ਕਰਨ ਦੇ ਵਿੱਚ।
ਇਹ ਵੱਢਦੇ ਆ ਤਾਂ ਤੋਂ ਦਰਖਤ।
ਚਲੋ ਉਹ ਤਾਂ ਯਾਰ ਬਾਈ ਆਇਆ, ਚੱਲ ਮਾੜਾ ਮੋਟਾ ਚੱਲ ਦਾ ਉੱਤੋਂ ਮਾੜੀ ਮੋਟੀ ਡਾਹਣੀ ਵੱਢ ਕੇ ਪਾਈ ਜਾਣ, ਵੱਖਰੀ ਗੱਲ ਆ, ਪਰ ਆਹ ਤਾਂ ਨਾ ਕਰਨ ਯਾਰ, ਕਿੱਡੇ ਕਿੱਡੇ ਡਾਹਣੇ ਵਾਲੇ ਦੱਸ ਹੁਣ ਆਹ ਦੱਸ, ਐਡੇ ਐਡੇ ਡਾਹਣੇ ਆ ਯਾਰ, ਇਹ ਕਦੋਂ ਬਣਨਗੇ ਇਹ ਸਾਲਾਂ?
10 ਸਾਲ।